ਆ ਅੱਜ ਵਾਲੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਨਾ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੇਵਾਂਗੇ, ਅਕਾਲ ਤਖਤ ਤੇ ਜਾਣ ਦੀ ਗੱਲ ਛੱਡੋ, ਅਕਾਲ ਤਖਤ ਨੂੰ ਘਰੇ ਬੁਲਾ ਲੈਂਦੇ ਆ ਕਿ ਤੂੰ ਹੀ ਇੱਥੇ ਆ, ਅਸੀਂ ਨਹੀਂ ਆਉਂਦੇ। ਆਹ ਫਰਕ ਹੈ, ਆਹ ਫਰਕ ਹੈ ਰਾਜ 'ਚ। ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਇਹ ਕਿਹਾ ਜਾਂਦਾ ਸੀ, ਜੇ ਕੁੱਤੇ ਦੇ ਗਲ 'ਚ ਸੋਨੇ ਦਾ ਕੈਂਠਾ ਪਾ ਦਿਓ ਰਾਤ ਨੂੰ, ਤਾਂ ਸਵੇਰ ਨੂੰ ਉਸੇ ਕੁੱਤੇ ਦੇ ਗਲੋਂ ਕੈਂਠਾ ਮਿਲਦਾ ਸੀ। ਤੇ ਆ ਜਿਹੜੇ ਇਦੋਂ ਪਹਿਲਾਂ ਵਾਲੇ ਰਾਜ ਕਰਕੇ ਗਏ ਨੇ ਆਪਣਾ, ਇਹਨਾਂ ਦੇ ਰਾਜ 'ਚ ਜੇ ਕਿਤੇ ਕੁੱਤੇ ਦੇ ਗਲ 'ਚ ਕੈਂਠਾ ਪਾ ਦਿਓ, ਕੈਂਠੇ ਦੀ ਗੱਲ ਛੱਡੋ, ਕੁੱਤਾ ਨਹੀਂ ਥਿਆਉਂਦਾ ਸੀ ਗਿਆ ਕਿੱਧਰ। ਚਲ ਕੁੱਤਾ ਤਾਂ ਵਿਚਾਰਾ ਜਾਨਵਰ ਹੈ, ਕੈਂਠਾ ਤਾਂ ਬੇਜਾਨ ਹੈ, ਬਾਅਦ 'ਚ ਹੋਰ ਵੀ ਬਣ ਜੂ। ਇਹ ਉਹ ਰਾਜ ਦਿੰਦੇ ਰਹੇ ਆਪਾਂ ਨੂੰ, ਇਹ ਕਹਿ ਕੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਮਹਾਰਾਜਾ ਰਣਜੀਤ ਸਿੰਘ ਦੀ ਕੀ ਰੀਸ ਕਰ ਲੈਣਗੇ? ਮੈਨੂੰ ਇੱਕ ਮੁੰਡਾ ਮਿਲਿਆ ਬਡਰੁੱਖਾਂ ਦਾ, ਉੱਥੇ ਮੈਂ ਜਦੋਂ ਮੱਥਾ ਟੇਕਣ ਗਿਆ ਜਿੱਥੇ ਬੁੱਤ ਲਾਇਆ ਆਪਾਂ ਨੇ, ਕਹਿੰਦਾ ਜੀ ਬਾਦਲ ਸਾਹਿਬ ਇਹ ਬੁੱਤ ਦੀ ਅਨਾਉਂਸਮੈਂਟ ਕਰਕੇ ਗਏ ਸੀ, ਉਦੋਂ ਮੈਂ 6ਵੀਂ ਕਲਾਸ 'ਚ ਪੜ੍ਹਦਾ ਸੀ। ਕਹਿੰਦਾ ਹੁਣ ਲੱਗਿਆ ਜੀ, ਹੁਣ ਮੇਰਾ ਮੁੰਡਾ 6ਵੀਂ 'ਚ ਪੜ੍ਹਦਾ। ਲੈ ਉਹ ਮੁੰਡਾ ਖੜਾ, ਆਹ ਖੜਾ ਹੋ ਗਿਆ ਮੁੰਡਾ, ਐਂ ਹੈ ਨਾ। ਕਦੋਂ ਅਨਾਉਂਸ ਕੀਤਾ ਸੀ? ਤੂੰ 6ਵੀਂ ਕਲਾਸ ਸੀ ਉਦੋਂ, ਤੇ ਬੁੱਤ ਜਦੋਂ ਲੱਗਿਆ, ਹੁਣ ਤੇਰਾ ਮੁੰਡਾ ਕਿੰਨਵੀਂ 'ਚ ਹੈ? ਬਸ ਆ ਲੈ ਲਓ, ਆ ਲੈ ਲਓ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ। ਮਜ਼ਾਕ ਬਣਾ ਕੇ ਰੱਖਿਆ ਇਹਨਾਂ ਨੇ। ਤੇ ਮਹਾਰਾਜਾ ਰਣਜੀਤ ਸਿੰਘ ਜੀ ਭੇਸ ਬਦਲ ਕੇ ਲੋਕਾਂ ਦੀਆਂ ਕੰਧਾਂ ਨਾਲ ਕੰਨ ਲਾ ਕੇ ਗੱਲਾਂ ਸੁਣਦੇ ਸੀ ਕਿ ਲੋਕ, ਪਰਜਾ ਜਿਹੜੀ ਹੈ ਮੇਰੀ, ਕਿਤੇ ਮੇਰੇ ਰਾਜ ਤੋਂ ਕੋਈ ਦੁਖੀ ਤਾਂ ਨਹੀਂ, ਕੋਈ ਇਹੋ ਜਿਹੀ ਗੱਲ ਤਾਂ ਨਹੀਂ ਕਰ ਰਹੇ ਕਿ ਮੇਰੇ ਰਾਜ 'ਚ ਕਮੀ ਰਹਿ ਗਈ ਕੋਈ। ਸੁਣਦੇ ਤਾਂ ਇਹ ਵੀ ਰਹੇ ਹੈ ਕੰਧਾਂ ਨਾਲ ਕੰਨ ਲਾ ਕੇ ਇਹ ਤੋਂ ਪਹਿਲਾਂ ਵਾਲੇ, ਪਰ ਸੁਣਦੇ ਇਹ ਰਹੇ ਹੈ ਕਿ ਕੋਈ ਘਰ ਚਿੱਟੇ ਤੋਂ ਬਿਨਾਂ ਰਹਿ ਤਾਂ ਨਹੀਂ ਗਿਆ, ਕੋਈ ਘਰ ਇਹੋ ਜਿਹਾ ਰਹਿ ਤਾਂ ਨਹੀਂ ਕਿ ਕਿਸੇ ਕੋਲ ਪੈਸਾ ਤਾਂ ਨਹੀਂ ਰਹਿ ਗਿਆ, ਕੋਈ ਲੁੱਟ ਲਏ ਨਾ ਸਾਰੇ। ਆਹ ਗੱਲਾਂ ਸੁਣਦੇ ਰਹੇ। ਗੱਲਾਂ ਕੀਤੀਆਂ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੇਵਾਂਗੇ ਜੀ। ਸੋ ਇਹ ਪੈਸੇ ਲੁੱਟ ਕੇ, ਢਾਬੇ ਲੁੱਟ ਕੇ, ਬੱਸਾਂ ਲੁੱਟ ਕੇ, ਪਹਾੜਾਂ 'ਚ ਬਣਾ ਕੇ ਮਹਿਲ, ਇਹ ਕੋਈ ਰਾਜੇ ਬਣ ਜਾਂਦੇ ਆ? ਆਪ ਮੈਂ ਕਮਾਉਣੇ ਨਹੀਂ, ਇਹਨਾਂ ਵਾਲੇ ਮੈਂ ਰਹਿਣ ਨਹੀਂ ਦੇਣੇ। ਜੇ ਅੱਜ ਤੋਂ 10 ਸਾਲ ਪਹਿਲਾਂ ਵੀ ਖਾਧੇ ਆ ਨਾ, ਸਾਰੇ ਕਢਾਊਂ ਵਿਆਜ ਸਮੇਤ, ਕਢਾ ਕੇ ਖਜ਼ਾਨੇ 'ਚ, ਖਜ਼ਾਨੇ 'ਚ ਤੁਹਾਡੇ ਕੋਲੇ। ਤਾਂਹੀਓ ਤਾਂ ਡਰਦੇ ਨੇ, ਤਾਂਹੀਓ ਤਾਂ ਹਰ ਰੋਜ਼ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ। ਉਹੀ ਆਪਦੇ ਵੱਲੋਂ ਹੀ ਬਣੇ ਬੈਠੇ ਨੇ। ਬਸ ਜੀ ਹੁਣ ਬਸ ਭਗਵੰਤ ਮਾਨ ਨੇ ਤਾਂ ਹੁਣ ਸਰਕਾਰ ਨੇ ਟੁੱਟ ਜਾਣਾ ਤੇ ਬਸ ਅਸੀਂ ਬਣ ਜਾਣਾ। ਸ਼ੇਖ ਚਿੱਲੀ ਵਾਲੀ ਜਿਹੜੀ ਕਹਾਣੀ ਜੀ ਨਹੀਂ ਪੜ੍ਹਦੇ ਹੁੰਦੇ ਸੀ, ਆਂਡਿਆਂ ਦੀ ਟੋਕਰੀ ਵਾਲੀ, ਉਹ ਹੈ। ਐਂ ਕਿਵੇਂ ਟੁੱਟ ਜੂ ਸਰਕਾਰ ਬਈ, ਲੋਕਾਂ ਨੇ ਬਣਾਈ ਹੈ ਬਈ। ਉਹ ਦੇਖ ਲਓ 25 ਸਾਲ ਕਰਾਂਗੇ ਰਾਜ ਵਾਲਿਆਂ ਦਾ ਹਾਲ ਦੇਖ ਲਓ ਕੀ ਹੋਇਆ ਪਿਆ।
ਉਹ ਉਹਨੂੰ ਗਾਲਾਂ ਕੱਢੀ ਜਾਂਦਾ, ਉਹ ਉਹਨੂੰ ਕੱਢੀ ਜਾਂਦਾ। ਪਹਿਲੀ ਵਾਰ ਹੋ ਰਿਹਾ ਹਿਸਟਰੀ 'ਚ Jalandhar 'ਚ ਤੱਕੜੀ ਕਿਸੇ ਹੋਰ ਕੋਲੇ ਆ, ਸੁਖਬੀਰ ਬਾਦਲ ਬਸਪਾ ਦੀ ਸਪੋਰਟ ਕਰ ਰਿਹਾ ਹਾਥੀ ਨੂੰ। ਪਹਿਲੀ ਵਾਰ ਤੱਕੜੀ ਹਾਥੀ 'ਚ ਤੁਲੀ ਹੈ ਜਾਂ ਹਾਥੀ ਤੱਕੜੀ 'ਚ ਤੁਲਿਆ? ਦੱਸੋ, ਆਹ ਹਾਲਤ ਹੋ ਗਈ ਇਹਨਾਂ ਦੀ। ਮੈਂ ਤੁਹਾਨੂੰ ਕਹਿੰਦਾ ਰਿਹਾ ਮੇਰੇ 32 ਦੰਦ ਨੇ, ਓਏ ਮੇਥੋਂ ਨਾ ਕਹਾਇਆ ਕਰੋ ਕੁਛ, ਗੱਲਾਂ ਸੱਚੀਆਂ ਹੋ ਜਾਂਦੀਆਂ ਨੇ। 2019 ਜਦੋਂ ਮੈਂ ਇੱਥੋਂ ਐਮਪੀ ਲੜ ਰਿਹਾ ਸੀ, ਮੈਨੂੰ ਪੱਤਰਕਾਰ ਕਹਿੰਦੇ ਅਕਾਲੀ ਦਲ ਬਾਰੇ ਕੀ ਕਹਿਣਾ ਚਾਹੋਗੇ? ਮੈਂ ਕਿਹਾ ਜੀ 1920 ਚ ਸ਼ੁਰੂ, 2019 ਚ ਖਤਮ, 99 ਸਾਲਾਂ ਲੀਜ ਹੈ। ਮੈਂ ਕਿਹਾ ਖਤਮ ਤਾਂ 19 ਚ ਹੀ ਹੋ ਗਏ ਸੀ। ਉਹ ਜਿਵੇਂ ਸੱਪ ਮਾਰਨ ਤੋਂ ਪਹਿਲਾਂ ਜ਼ਹਿਰ ਜਿਹਾ ਨਹੀਂ ਘੋਲਦਾ, ਪੂਛ ਜਿਹੀ ਹਿਲਦੀ ਰਹਿੰਦੀ ਹੈ, ਉਹ 2-3 ਸਾਲ ਲੱਗ ਗਿਆ, ਉਹ ਨਿਬੜ ਗਿਆ ਕੰਮ, ਹੁਣ ਹੋ ਗਿਆ ਕੰਮ। ਕਾਰਨ ਭਗਵੰਤ ਮਾਨ ਨਹੀਂ ਹੈਗਾ, ਕਾਰਨ ਲੋਕ ਵੀ ਨਹੀਂ ਹੈਗੇ, ਕਾਰਨ ਆ ਗੁਰੂ ਹੈ ਜਿਹਦੀ ਬਾਣੀ ਰੋਲੀ ਇਹਨਾਂ ਨੇ। ਜੀ ਬਾਬੇ ਨਾਨਕ ਦੀ ਤੱਕੜੀ ਕਹਿ ਕੇ ਬਾਬੇ ਨਾਨਕ ਦੀ ਬਾਣੀ ਰੋਲਤੀ, ਫਿਰ ਸਜ਼ਾ ਤਾਂ ਦੇਊਗਾ ਬਾਈ। ਉਹਦੀ ਚੱਕੀ ਜਿਹੜੀ ਹੈ ਉਹ ਚੱਲਦੀ ਥੋੜ੍ਹੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ ਉਹ ਪਰਮਾਤਮਾ ਵਾਲੀ ਚੱਕੀ। ਆ ਪੀਤੀ ਕਰ ਲਓ ਹੁਣ ਗੱਲ, ਇੱਕ ਦੂਜੇ ਨਾਲ ਗਾਲੋ ਗਾਲੀ ਹੋਏ ਪਏ ਨੇ। 6 ਮਤਲਬ ਜੇ ਬੀਬਾ ਹਰਸਿਮਰਤ ਵਾਲੀਆਂ ਵੋਟਾਂ ਕੱਢ ਦਈਏ, ਟੋਟਲ ਵੋਟਾਂ ਹੀ 6-7% ਨੇ ਪਈਆਂ ਨੇ। ਉਹ ਚੰਦੂ ਮਾਜਰੇ ਹੋਰ ਹੀ ਲੱਗੇ ਹੋਏ ਉਧਰੋਂ, ਇਹ ਸਾਨੂੰ ਮਰਵਾਤਾ ਇਹਨੇ, ਹੁਣ ਕੀ ਰਹਿ ਗਿਆ। ਇਧਰੋਂ ਇਹ ਕਹਿੰਦਾ ਮੈਂ ਹੀ ਮੇਨ ਆ, ਮੈਂ ਹੀ ਪ੍ਰਧਾਨ ਆ, ਹਜੇ ਵੀ ਪ੍ਰਧਾਨਗੀਆਂ ਨਹੀਂ ਛੱਡਦੇ। ਹੱਦ ਹੈ ਯਾਰ, ਰੱਸੀ ਜਲ ਗਈ ਬਲ ਨਹੀਂ ਗਿਆ, ਉਹ ਗੱਲ ਹੈ। ਸੋ ਇਹਨਾਂ ਨੇ ਆਪਾਂ ਨੂੰ ਲੁੱਟਿਆ ਕੁੱਟਿਆ, ਇਹਨੇ ਪੰਜਾਬ ਨੂੰ ਬਰਬਾਦ ਕਰਨ 'ਚ ਕੋਈ ਕਸਰ ਨਹੀਂ ਛੱਡੀ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਆਪਾਂ ਖੜਾ ਕਰ ਲੈਣਾ ਪੰਜਾਬ, ਆਪਾਂ ਨੂੰ ਹਿੰਮਤ ਕਰਨੀ ਪੈਣੀ ਹੈ। ਮੈਂ ਤਾਂ ਸੈਂਟਰ ਸੁੰਟਰ ਤੇ ਵੀ ਜ਼ਿਆਦਾ ਯਕੀਨ ਨਹੀਂ ਕਰਦਾ, ਪੈਸੇ ਨਹੀਂ ਦਿੰਦੇ ਉਹ ਤਾਂ ਛੱਡੋ ਪਰੇ, ਆਪਾਂ ਆਪ ਹੀ ਆਪਦੇ ਪੈਰਾਂ ਤੇ ਖੜੇ ਹੋਈਏ ਯਾਰ। ਕਿੰਨਾ ਚਿਰ ਉਹਨਾਂ ਕਨੀ ਦੇਖੀ ਜਾਵਾਂਗੇ। ਉਹ ਹੋਰ ਗੁੱਸੇ ਹੋ ਗਏ ਹੁਣ, ਕਹਿੰਦੇ ਸਾਡੀਆਂ ਦੋ ਆਉਂਦੀਆਂ ਸੀ ਪਹਿਲਾਂ, ਉਹ ਵੀ ਨਹੀਂ ਆਉਣ ਦਿੱਤੀਆਂ ਤੁਸੀਂ। ਮੋਗੇ ਤੇ ਨਾ ਪਾਣੀ ਆਇਆ ਪਹਿਲੀ ਵਾਰ 40 ਸਾਲਾਂ ਬਾਅਦ, ਪ੍ਰਸ਼ਾਦ ਰੱਖੀ ਬੈਠੇ ਨੇ ਖਵਾਜਾ ਪੀਰ ਦਾ। ਮੈਂ ਕਹਿੰਦਾ ਸ਼ਰਤ ਲਾ ਲਓ, ਸੁਖਬੀਰ ਬਾਦਲ ਨੂੰ ਪੁੱਛ ਕੇ ਜਾਂ ਕੈਪਟਨ ਅਮਰਿੰਦਰ ਨੂੰ ਪੁੱਛ ਕੇ ਦੱਸੋ, ਪਾਣੀ ਦਾ ਜਿਹੜਾ ਪੀਰ ਕਿਹੜਾ ਮੰਨਿਆ ਜਾਂਦਾ ਹੈ? ਖਵਾਜਾ ਪੀਰ ਮੰਨਿਆ ਜਾਂਦਾ। ਆਪਾਂ ਖਵਾਜਾ ਪੀਰ ਦਾ ਦੀਵਾਲੀ ਵਾਲੇ ਦਿਨ ਆਪਣੇ ਬੋਰ ਤੇ ਦੀਵਾ ਲਾ ਕੇ ਆਉਂਦੇ ਆ ਯਾਰ। ਇਹ ਇਹਨਾਂ ਨੂੰ ਪਤਾ ਕਦੇ ਕੱਸੀ ਦੇ ਪਾਣੀ ਤੇ ਨੱਕਾ ਵੱਢਣ ਗਏ ਹੋਣ ਤਾਂ ਪਤਾ ਲੱਗੇ। ਨਹਿਰਾਂ ਤਾਂ ਇਹਨਾਂ ਦੇ ਘਰਾਂ 'ਚ, ਇਹਨਾਂ ਦੇ ਖੇਤਾਂ 'ਚ ਮੁੱਕ ਜਾਂਦੀਆਂ, ਇਹਨਾਂ ਨੂੰ ਕੀ ਪਤਾ ਖਵਾਜਾ ਕੀ ਹੁੰਦਾ। ਹਾਂ, ਇੱਦਾਂ ਕਹਿਣਗੇ ਮੈਨੂੰ ਖਵਾ ਜਾ, ਇਹ ਜ਼ਰੂਰ ਕਹਿ ਦੇਣਗੇ ਕਿ ਕੁਛ ਨਾ ਕੁਛ ਖਵਾ ਜਾ। ਹੱਥ ਮਿਲਾ ਕੇ ਉਂਗਲਾਂ ਗਿਣਨੀਆਂ ਪੈਂਦੀਆਂ ਬਾਅਦ 'ਚ ਵੀ ਲੈ ਗਏ ਇੱਕ ਅੱਧੀ ਜਾਂ ਹੈਗੀਆਂ ਨੇ ਪੂਰੀਆਂ ਨੇ। ਆਹ ਇਹਨਾਂ ਦੀ ਹਾਲਤ ਹੋਈ ਪਈ ਹੈ ਯਾਰ, ਪਤਾ ਨਹੀਂ ਕਿੱਥੋਂ ਲਾਲਚ ਜਾਗੇ ਨੇ ਕਿ ਨਾਲ ਲੈ ਜਾਣੇ ਪੈਸੇ ਯਾਰ, ਗਰੀਬਾਂ ਦੀਆਂ ਬਦਦੁਆਵਾਂ ਲਈ ਜਾਂਦੇ ਹੋ। ਨਾ ਜੀ ਇਹਨੂੰ ਨੌਕਰੀ ਨਹੀਂ ਮਿਲਦੀ, ਸਾਡੇ ਵਾਲਿਆਂ ਨੂੰ ਮਿਲੂਗੀ। ਤੁਸੀਂ ਨਹਿਰ ਬਣਾਉਣ ਦੀ ਗੱਲ ਕਰਦੇ ਹੋ, ਆਪਣੀ ਤਾਂ ਕੱਸੀਆਂ ਖੋਹ ਕੇ ਲੈ ਗਏ, ਸੂਏ ਕੱਸੀਆਂ ਸਾਰੇ ਖੋਹ ਲਏ, ਹੁਣ ਚਲਾਏ ਨੇ ਜੀ ਉਹ।
ਇਹਨਾਂ ਨੂੰ ਲੈਣਾ ਦੇਣਾ ਹੀ ਕੱਖ ਨਹੀਂ ਜੀ ਪਬਲਿਕ ਨਾਲ। ਇਹਨਾਂ ਨੂੰ ਕੀ ਪਤਾ ਹੈ ਨੱਕਾ ਕੀ ਹੁੰਦਾ, ਵੱਟਾਂ ਪੋਚਣੀਆਂ ਕੀ ਹੁੰਦੀਆਂ ਨੇ, ਹੀਰੋ ਵਾਲੀ ਕਹੀ ਕਦੇ ਚਲਾਈ ਹੋਵੇ ਤਾਂ ਪਤਾ ਲੱਗੇ ਵੀ ਕਹੀ ਕਿਹੜੀ ਕਿਹੜੀ ਮਸ਼ਹੂਰ ਆ, ਦਾਤੀ ਖੁਰਪੇ ਕਿੱਥੋਂ ਦੇ ਮਸ਼ਹੂਰ ਨੇ, ਦਾਤਾਂ ਦੇ ਕਦੇ ਦੰਦੇ ਕਢਾ ਕੇ ਲਿਆਂਦੇ ਹੋਣ, ਇਹਨਾਂ ਨੂੰ ਪਤਾ ਲੱਗੇ। ਹੈ ਹੀ ਨਹੀਂ, ਜਦੋਂ ਲੈਣਾ ਦੇਣਾ ਹੀ ਨਹੀਂ ਪਬਲਿਕ ਨਾਲ। ਆ ਗਏ, ਆਪਦਾ ਮੁੰਡਾ ਲਿਆਂਦਾ, ਪੰਜਾਬੀ ਆਉਂਦੀ ਨਹੀਂ, ਪੜ੍ਹੇ ਨੇ ਉਹ ਪਹਾੜਾਂ ਵਾਲੇ ਸਕੂਲਾਂ 'ਚ, ਉੱਥੇ ਪੰਜਾਬੀ ਹੈ ਨਹੀਂ, ਇੱਥੇ ਆ ਕੇ ਪੰਜਾਬੀ ਬੋਲੀ ਨਹੀਂ ਜਾਂਦੀ। ਮੈਂ ਤਾਂ ਇਹ ਕਹਿ ਰੱਖਿਆ ਕਿ ਜੀ ਬਾਜਵਾ, ਮਜੀਠੀਆ, ਸੁਖਬੀਰ, ਕੈਪਟਨ ਤੇ ਕਾ ਹੋਰ ਜਿਹੜਾ ਉਹੀ ਤੁਰਿਆ ਫਿਰਦਾ ਹੁੰਦਾ ਹਾਰਨਾ, ਉਹਦਾ ਸ਼ੌਂਕ ਹੈ ਵੀ ਹਾਰਨਾ ਆ, ਇੱਥੇ ਹੀ ਫਿਰਦਾ ਸੀ ਉਹ ਖਹਿਰਾ। ਐਂ ਕਰਦੇ ਆ, ਸਹੁੰ ਮਹਾਰਾਜ ਦੀ, ਪੰਜਾਬੀ ਦਾ ਪੇਪਰ ਦੇ ਦੇਣ। ਊਂ ਤਾਂ 33 ਵਾਲਾ ਪਾਸ ਹੁੰਦਾ ਨਾ, ਮੈਂ 20 ਨੰਬਰਾਂ ਨਾਲ ਪਾਸ ਕਰ ਦੂੰਗਾ। ਲਿਖਤੀ ਪੇਪਰ ਦੇ ਦੇਣ, 20 ਨੰਬਰ ਲੈ ਕੇ ਦਿਖਾ ਦੇਣ। ਨਾਲੇ ਪੇਪਰ ਵੀ ਮੈਂ ਕੋਈ ਐ ਔਖਾ ਨਹੀਂ ਪਾਉਣਾ, ਮੈਂ ਅੱਧਾ ਤਾਂ ਮੈਂ ਪੇਪਰ ਵੀ ਲੀਕ ਕਰ ਦੂੰਗਾ। ਮੈਂ ਕਹਿ ਦੂੰਗਾ ਵੀ ਇਹ ਦੱਸੋ ਕਿ ਪੰਜਾਬ ਦੀ ਰਾਜਧਾਨੀ ਕਿਹੜੀ ਹੈ। ਹੁਣ ਪਤਾ ਇਹਨਾਂ ਨੂੰ ਵੀ ਇਹ ਚੰਡੀਗੜ੍ਹ ਹੈ, ਪਤਾ ਮੈਨੂੰ ਵੀ ਇਹ ਚੰਡੀਗੜ੍ਹ, ਪਰ ਮੈਨੂੰ ਇੰਨਾ ਪਤਾ ਹੈ ਤੂੰ ਚੰਡੀਗੜ੍ਹ ਲਿਖਿਆ ਨਹੀਂ ਜਾਣਾ। ਚੱਚੇ ਦੇ ਉੱਤੇ ਟਿੱਪੀ, ਡੱਡੇ ਨੂੰ ਸਿਹਾਰੀ, ਗਾਗਾ ਗੱਗਾ, ਰਾੜੇ ਦੇ ਪੈਰ 'ਚ ਹਾ। ਇਹ ਕਿੱਥੋਂ ਪਾਉਣਗੇ ਰਾੜੇ ਦੇ ਪੈਰ 'ਚ ਹਾ? ਸਹੀ ਗੱਲ ਹੈ ਨਾ? ਪੰਜਾਬ ਤੇ ਰਾਜ ਕਰਨ ਨੂੰ ਫਿਰਦੇ ਐ, ਅੰਗਰੇਜ਼ੀ ਬੋਲਦੇ ਐ, ਘਰੇ ਅੰਗਰੇਜ਼ੀ ਬੋਲਦੇ ਐ। ਸੋ ਸਾਡੇ ਧੀਆਂ ਪੁੱਤਾਂ ਨੂੰ ਤਾਂ ਪੰਜਾਬੀ ਪੜ੍ਹਾਉਣੀ ਹੈ, ਫੀਸ ਮਾਫੀ ਦੀਆਂ ਅਰਜ਼ੀਆਂ ਲਿਖਾਉਣੀਆਂ, ਜੁਰਮਾਨਾ ਮਾਫ ਕਰ ਦਿਓ ਜੀ, ਫੀਸ ਮਾਫ ਕਰ ਦਿਓ ਜੀ। ਸਾਥੋਂ ਤਾਂ ਸਾਨੂੰ ਤਾਂ ਪਹਿਲੀ 6ਵੀਂ 7ਵੀਂ 'ਚ ਹੀ ਲਾ ਦਿੰਦੇ ਨੇ, ਮਿੰਨਤਾਂ ਕਰਨ ਸਾਨੂੰ ਤਾਂ। ਆਪਦੇ ਜਵਾਕ ਪੜ੍ਹਾਉਣੇ ਪਹਾੜਾਂ ਵਾਲਿਆਂ 'ਚ, ਤੇ ਬਾਅਦ ਚ ਆ ਕੇ ਕਹਿਣਾ, ਆ ਜਾ ਕਾਕਾ ਤੂੰ ਸਿੱਧਾ ਡਿਪਟੀ ਮੁੱਖ ਮੰਤਰੀ, ਚੱਲ ਬਈ ਤੂੰ ਹੁਣ ਬੜੁੱਖਾਂ ਵਾਲਿਆਂ ਦਾ। ਅੱਛਾ, ਇੱਥੇ ਦਾ ਜਿਹੜਾ ਉਹ ਦੇਖ ਲਓ, ਜਿਹੜਾ ਹੁਣ ਨੂੰ ਕਾਲਜ ਬਣ ਜਾਣਾ ਸੀ, ਮੇਵਾ ਸਿੰਘ ਜੀ ਬੈਠੇ, ਹੁਣ ਨੂੰ ਕਾਲਜ ਬਣ ਜਾਣਾ ਸੀਗਾ ਜੀ, ਬਲਕਿ ਬਣਾਉਣਾ ਉਹਨਾਂ ਨੂੰ ਚਾਹੀਦਾ ਸੀ, ਉਹ ਬਣਨ ਨਹੀਂ ਦਿੰਦੇ। ਤੁਹਾਡੇ ਜਵਾਕ ਨਾ ਡਾਕਟਰ ਬਣ ਜਾਣ ਕਿਤੇ, ਰਫੜ ਪਾ ਲਿਆ। ਕੀ ਰੌਲਾ ਹੈ ਬਈ? ਸਰਕਾਰ ਵੱਲੋਂ ਕੋਈ ਪ੍ਰੋਬਲਮ ਨਹੀਂ, ਪੈਸੇ ਜਾਰੀ ਕਰਾਉਣੇ। ਹਸਪਤਾਲ 220 ਬੈੱਡ ਤੇ ਪਲੱਸ 220, 440 ਬੈੱਡ ਦਾ ਹਸਪਤਾਲ ਬਣਨਗੇ ਜੀ ਸੰਗਰੂਰ 'ਚ, ਕਾਲਜ ਬਣੂਗਾ ਜੀ। ਫਿਰ ਉਸ ਤੋਂ ਬਾਅਦ ਕਿੰਨਾ ਕੁਝ ਨਾਲ ਆਊਗਾ ਨਾ, ਭਗਵੰਤ ਮਾਨ ਦਾ ਨਾਂ ਨਾ ਆ ਜੇ। ਮੈਂ ਕਿਹਾ ਯਾਰ ਤੁਹਾਡਾ ਲਾ ਦਾਂਗੇ ਪੱਥਰ, ਆਪਦਾ ਲਾ ਲਿਓ ਬਸ, ਉਹ ਬਣਨ ਤਾਂ ਦੇ ਦਿਓ। ਉਹ ਬੈਠੇ ਜੀ, ਆ ਬੈਠੇ, ਮੈਂ ਦੇਖ ਕੇ ਆਇਆ, ਦੱਸੋ ਕੀ ਕਰੀਏ ਇਹਨਾਂ ਦਾ? ਇਹ ਕੰਮ ਹੁੰਦਾ ਸਰਕਾਰਾਂ ਦਾ ਕਿ ਬਣਦੇ ਕੰਮ ਦਾ ਰੋਕਣਾ। ਪਹਿਲਾਂ ਮੇਰੀਆਂ ਗ੍ਰਾਂਟਾਂ ਬਾਰੇ ਐਂ ਕਰਦੇ ਰਹੇ, ਭਗਵੰਤ ਮਾਨ ਦੀ ਗ੍ਰਾਂਟ ਨਹੀਂ ਲੱਗਣ ਦੇਣੀ। ਉਹ ਯਾਰ ਲੋਕਾਂ ਦਾ ਪੈਸਾ ਲੋਕਾਂ ਨੂੰ ਦਿੰਨਾ ਮੈਂ। ਸੋ ਦੋ ਤਿੰਨ ਉਹਦੀਆਂ ਆਪਸ਼ਨਾਂ ਕੱਢੀਆਂ ਨੇ, ਇੱਥੇ ਮਸਤੂਆਣਾ ਸਾਹਿਬ ਹੀ ਬਣਨਾ ਹੈ। ਉਹਦੀਆਂ ਦੋ ਤਿੰਨ ਕੇਂਦਰ ਨੂੰ ਅਸੀਂ ਪੁੱਛਿਆ, ਹੁਣ ਦੋ ਤਿੰਨ ਅਫਸਰਾਂ, ਮੈਂ ਸਾਰੇ ਕਮੇਟੀ ਨਾਲ ਮੀਟਿੰਗ ਕੀਤੀ ਸੀ, ਘਰੇ ਬੁਲਾਏ ਸੀ ਮੈਂ ਸਾਰੇ, ਸਹਿਮਤੀ ਵੀ ਹੈ, ਅਰਦਾਸ ਕੀਤੀ ਹੋਈ ਹੈ ਇਹਨਾਂ ਨੇ ਕਿ ਬਣਾਉਣਾ ਤਾਂ ਇੱਥੇ ਹੀ ਹੈ ਤੇ ਜ਼ਰੂਰ ਇੱਥੇ ਹੀ ਬਣਾਵਾਂਗੇ, ਮੈਂ ਤੁਹਾਡੇ ਨਾਲ ਹਾਂ, ਪਰ ਮੈਂ ਚਾਹੁੰਦਾ ਕਿ ਆਪਾਂ ਇਸ ਰੱਫੜ 'ਚ ਪੈ ਕੇ ਸਾਲ ਨਾ ਖਰਾਬ ਕਰ ਲਈਏ। ਸੋ ਉਹਦਾ ਕੋਈ ਹੱਲ ਕੱਢਣ ਲੱਗੇ ਹੋਏ ਹਾਂ ਅਸੀਂ। ਸਾਡੇ ਵੱਲੋਂ ਕੋਈ ਪ੍ਰੋਬਲਮ ਨਹੀਂ। ਦੋ ਦੋ ਕਾਲਜ ਬਰਾਬਰ ਅੱਧੇ ਅੱਧੇ ਬਣ ਗਏ ਜੀ, ਹੁਸ਼ਿਆਰਪੁਰ ਤੇ ਕਪੂਰਥਲਾ। ਇੱਕ ਆਪਾਂ ਨੂੰ ਕਮਿਊਨਿਟੀ ਕਾਲਜ ਮਿਲਿਆ ਮਲੇਰਕੋਟਲੇ। ਮੈਡੀਕਲ ਕਾਲਜ ਆਪਣੇ ਇੰਨੇ ਹੋ ਜਾਣਗੇ, ਡਾਕਟਰ ਬਣ ਜਾਣਗੇ ਆਪਣੇ ਧੀਆਂ ਪੁੱਤ, ਕਿੰਨਿਆਂ ਨੂੰ ਨੌਕਰੀਆਂ ਮਿਲਣਗੀਆਂ, ਕਿੰਨਿਆਂ ਨੂੰ ਰੋਜ਼ਗਾਰ ਮਿਲੂਗਾ। ਨਾ ਕੋਈ ਫਿਕਰ ਨਹੀਂ ਇਸ ਗੱਲ ਦਾ। ਅਸੀਂ ਤਾਂ ਜੀ ਸੁਪਰੀਮ ਕੋਰਟ ਜਾਵਾਂਗੇ, ਅਸੀਂ ਤਾਂ ਜੀ ਫਲਾਣਾ ਉਹ 1964 ਦਾ ਪਤਾ ਨਹੀਂ ਕਿਹੜਾ ਕੱਢਿਆ ਹੋਇਆ ਯਾਰ, ਕਿਹੜੀ ਗੱਲ ਆ ਯਾਰ। ਉਹ ਗਰੀਬ ਵੀ ਪੱਖਾ ਦਾਨ ਕਰ ਦਿੰਦਾ ਓਏ ਬਾਪੂ ਦੇ ਭੋਗ ਤੇ, ਕਦੇ ਕੁਝ ਦੇ ਵੀ ਦਿਓ ਲੋਕਾਂ ਨੂੰ, ਲਿਆਈ ਹੈ ਲੋਕਾਂ ਤੋਂ ਬਸ। ਤਾਂ ਹੀ ਤਾਂ ਫਿਰ ਛਿੱਤਰਾਂ ਦੇ ਹਾਰ ਪਾਈ ਬੈਠੇ ਨੇ ਇੱਥੇ, ਹੋਰ ਕਿਹੜੇ ਹਾਰ ਪਾਉਣ? ਲੋਕਾਂ ਨੇ ਫੁੱਲਾਂ ਦੇ ਪਾ ਕੇ ਦੇਖ ਲਏ, ਜਦੋਂ ਇਹ ਕਾਬਲ ਹੀ ਹੈ ਨਹੀਂ ਫੁੱਲਾਂ ਦੇ, ਫਿਰ ਛਿੱਤਰਾਂ ਦੇ ਪੈਣਗੇ। ਲੋਕ ਕੀ ਕਰਨ ਫਿਰ? ਹੁਣ ਅੱਕੇ ਪਏ ਆ, ਸਹੁੰ ਲੱਗੇ ਮੈਂ ਰੋਜ਼ ਰੋਜ਼ ਕੋਈ ਨਾ ਕੋਈ ਡਿੱਕਾ, ਕੋਈ ਨਾ ਕੋਈ ਪੰਗਾ, ਸੁਪਰੀਮ ਕੋਰਟ ਜਾਵਾਂਗੇ ਜੀ, ਹਾਈ ਕੋਰਟ ਜਾਵਾਂਗੇ, ਆਹ ਸਰਕਾਰ ਐਂ ਕਿਉਂ ਕਰਦੀ ਹੈ? ਲੈ।